ਸਸੀ ਕਾਲ ਜੀ ਸਾਡੇ ਕੋਲ ਮਹਿਲਾ ਥਾਣੇ ਦੇ ਵਿੱਚ ਜਿਹੜੇ ਕੇਸ ਹੈ ਇਹ ਡੋਮੈਸਟਿਕ ਵਾਇਲੈਂਸ ਦੇ ਜਿਹੜੇ ਕੇਸ ਹੈ ਉਹ ਸਾਰੇ ਸਾਡੇ ਕੋਲ ਇੱਥੇ ਆਉਂਦੇ ਆ ਤੇ ਉਹਨਾਂ ਦਾ ਜੋ ਨਿਜਮਾ ਮੁਤਾਫਕ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਜੋ ਉਹਨਾਂ ਦਾ ਜਿਹੜਾ ਫੈਸਲਾ ਆ ਉਹ ਕਰਵਾਇਆ ਜਾਂਦਾ ਜਿਸ ਤਰ੍ਹਾਂ ਕੋ ਕਹਿ ਰਹੇ ਕਿ ਲੜਕੀ ਤੇਰੇ ਜੋ ਮੇਰੇ ਜਿਹੜੇ ਸਹੁਰਾ ਪਰਿਵਾਰ ਹੈ ਇਹ ਮੈਨੂੰ ਤੰਗ ਪਰੇਸ਼ਾਨ ਕਰਦੇ ਆ ਦਾਜ ਦੇਜ ਦੀ ਮੰਗ ਕਰਦੇ ਆ ਇਹ ਹੋਰ ਕਿਸੇ ਤਰ੍ਹਾਂ ਦੀ ਔਰਤਾਂ ਦੇ ਉੱਪਰ ਕੋਈ ਕ੍ਰਾਇਮਿਟੀ ਹੁੰਦੀ ਹੈ ਜਿਹਨੂੰ ਉਹ ਸਮਝਦੇ ਆ ਕਿ ਇਹ ਚੀਜ਼ ਇਨਸਾਨ ਦੇ ਉੱਪਰ ਨਹੀਂ ਹੋਣੀ ਚਾਹੀਦੀ ਉਹ ਦਰਖਾਸਤਾਂ ਜਿਹੜੀਆਂ ਮੰਨ ਜੋ ਐਸਐਸਪੀ ਸਾਹਿਬ ਦੇ ਰਾਈ ਸਾਡੇ ਕੋਲ ਮਹਿਲਾ ਥਾਣੇ ਆਉਂਦੀਆਂ ਫਿਰ ਅਸੀਂ ਉਹਨਾਂ ਨੂੰ ਬੁਲਾ ਕੇ ਤੇ ਦੋਨੋਂ ਪਤਰ ਨੂੰ ਬਿਠਾ ਕੇ ਗੱਲਬਾਤ ਸੁਣ ਕੇ ਜੋ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਅੱਗੇ ਕਰਦੇ ਆ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਮੈਂ ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਥੋੜਾ ਜਿਹਾ ਬਰਦਾਸ਼ਤ ਕਰਨਾ ਵਿਅਕਤੀ ਨੂੰ ਸਿੱਖਣਾ ਚਾਹੀਦਾ ਹੈ ਜਦੋਂ ਅਸੀਂ ਰਿਸ਼ਤਾ ਕਰਦੇ ਆਂ ਤੇ ਸਾਨੂੰ ਦੋਨੋਂ ਅੱਖਾਂ ਖੁੱਲ੍ਹ ਕੇ ਰੱਖਣੀਆਂ ਚਾਹੀਦੀਆਂ ਤੇ ਜਦੋਂ ਰਿਸ਼ਤਾ ਹੋ ਜਾਂਦਾ ਹੈ ਉਸ ਤੋਂ ਬਾਅਦ ਅੱਧੀਆਂ ਅੱਖਾਂ ਬੰਦ ਕਰ ਲੈਣੀਆਂ ਚਾਹੀਦੀਆਂ ਦੋਨਾਂ ਨੂੰ ਤੇ ਬਰਦਾਸ਼ਤ ਕਰਨਾ ਸਿੱਖਣਾ ਚਾਹੀਦਾ ਹੈ ਹਰ ਗੱਲ ਨੂੰ ਬੇਇੱਜ਼ਤੀ ਹੀ ਨਹੀਂ ਸਮਝਣਾ ਚਾਹੀਦਾ ਕਿ ਹਰ ਗੱਲ ਦੇ ਵਿੱਚ ਕਹਿਣਾ ਜੀ ਮੇਰੀ ਬੇਇੱਜ਼ਤੀ ਕਰ ਦਿੱਤੀ ਹੈ ਕਿ ਉਸ ਵੇਲੇ ਪਰਿਵਾਰ ਦੇ ਵਿੱਚ ਸੁਧਾਰਨ ਗੱਲ ਕਿਸੇ ਨੇ ਕਹੀ ਹੁੰਦੀ ਹੈ ਤੋ ਉਹ ਬੰਦਾ ਐਵੇਂ ਉਹਨੂੰ ਜਿਆਦਾ ਮਹਿਸੂਸ ਕਰ ਲੈਂਦਾ ਕਿਉਂਕਿ ਪਰਿਵਾਰ ਦੇ ਵਿੱਚ ਤੇ ਅਡਜਸਟਮੈਂਟ ਹੈ ਹਰ ਟਾਈਮ ਅਡਜਸਟਮੈਂਟ ਹੈ ਹਰ ਕ੍ਰਾਈਮ ਅਡਜਸਟਮੈਂਟ ਹੈ ਔਰ ਇਹ ਇਕੱਲੀ ਔਰਤਾਂ ਨੂੰ ਨਹੀਂ ਇਕੱਲੀਆਂ ਔਰਤਾਂ ਨੇ ਕਰਨੀ ਹੈ ਘਰ ਦੇ ਵਿੱਚ ਰਹਿਣ ਵਾਲੇ ਜਿਹੜੇ ਮਰਦ ਹੈ ਉਹਨਾਂ ਨੇ ਵੀ ਜਿਹੜੀ ਅਡਜਸਟਮੈਂਟ ਉਹ ਕਰਨੀ ਹੈ ਇਸ ਚੀਜ਼ ਦਾ ਇਕੱਲਾ ਬੋਝ ਔਰਤ ਉੱਪਰ ਹੀ ਨਹੀਂ ਆ ਵੀ ਔਰਤ ਆਗਿਆਕਾਰ ਹੋਣੀ ਚਾਹੀਦੀ ਹੈ ਉਹਦੇ ਨਾਲ ਨਾਲ ਜਿਹੜੇ ਮਰਦ ਹੈ ਘਰ ਦੇ ਮਰਦ ਹੈ ਉਹ ਵੀ ਆਗਿਆਕਾਰੇ ਹੋਣੇ ਚਾਹੀਦੇ ਜਿੱਦਾਂ ਸੂਫੀ ਇਰਾਨ ਦੇ ਸੂਫੀ ਸੰਤ ਹੋਏ ਆ ਉਹਨਾਂ ਨੇ ਕਿਹਾ ਯਾਰਾ ਖੁਦ ਕਰਤਾ ਦਾ ਇਲਾਜ ਨੇਸਤ ਅਰਦਗੀ ਖዋਸ ਤੂੰ ਆਮਦ ਨਹੀਂ ਵੇਸ ਵੀ ਜੋ ਵੀ ਤੂੰ ਕੋਈ ਇਸ ਤਰ੍ਹਾਂ ਦਾ ਕੰਮ ਕਰੇਗਾ ਜਿਸ ਦੇ ਨਾਲ ਕੋਈ ਵਿਅਕਤੀ ਦੁਖੀ ਹੋਵੇਗਾ ਤੇ ਕੱਲ ਨੂੰ ਤੈਨੂੰ ਵੀ ਦੁਖੀ ਹੋਣਾ ਪਵੇਗਾ ਇਸ ਕਰਕੇ ਘਰ ਦੇ ਵਿੱਚ ਕੋਈ ਵੀ ਇਹੋ ਜਿਹੇ ਲਫ਼ਜ਼ ਕੋਈ ਵੀ ਇਹੋ ਜਿਹੇ ਕੰਮ ਨਾ ਕਰੋ ਜਿਸ ਦੇ ਨਾਲ ਕਿਸੇ ਨੂੰ ਕੋਈ ਦਿੱਕਤ ਆਵੇ ਰਲ ਮਿਲ ਕੇ ਪਿਆਰ ਦੇ ਨਾਲ ਰਹੋ ਇਹੀ ਮੇਰਾ ਸਾਰਿਆਂ ਨੂੰ ਮੈਸੇਜ ਹੈ